ਆਹ ਕਿਹੜਾ ਹੁਣ ਨਵਾਂ ਹੀ ਜਾਪ ਸਿੱਖਾਂ ਨੂੰ ਬਣਾ ਕੇ ਦੇ ਦਿੱਤਾ ਇਹਨਾਂ ਨੇ, ਸਤਿਨਾਮ ਵਾਹਿਗੁਰੂ ਸੁਆਹਾ, ਸਤਿਨਾਮ ਵਾਹਿਗੁਰੂ ਸੁਆਹਾ। ਹੁਣ ਨਾ ਹੋਲੀ ਹੋਲੀ ਜਿਹੜੀ ਬਿੱਲੀ ਸੀ, ਉਹ ਝੋਲੇ ਤੋਂ ਬਾਹਰ ਆ ਰਹੀ ਆ। ਹੋਲੀ ਹੋਲੀ ਇਹਨਾਂ ਦਾ ਸਾਰਾ ਪਤਾ ਲੱਗਣ ਡਿਆ ਵੀ ਇਹ ਕੌਣ ਆ ਤੇ ਕੌਣ ਇਹ ਸੀ। ਵੀ ਇਹ ਉਹੀ ਲੋਕ ਆ ਮੰਦਰਾਂ ਵਾਲੇ, ਇਹ ਬ੍ਰਾਹਮਣਵਾਦ ਹੀ ਆ ਵੀ ਜਿਹੜਾ ਸਿੱਖਾਂ ਦੇ ਵਿੱਚ ਬਣ ਕੇ ਬੈਠਾ, ਸਿੱਖਾਂ ਦੇ ਵਿੱਚ ਬਣ ਕੇ ਨਹੀਂ ਬੈਠਾ, ਇਹ ਬ੍ਰਾਹਮਣਵਾਦ ਨੇ ਹੀ ਸਿੱਖ ਧਰਮ ਸ਼ੁਰੂ ਕੀਤਾ ਗਿਆ। ਕਿਸੇ ਗੁਰੂ ਨੇ ਧਰਮ ਨਹੀਂ ਚਲਾਇਆ ਇਹੋ, ਕਿਉਂਕਿ ਬ੍ਰਾਹਮਣਵਾਦ ਦੇ ਵਿੱਚ ਹੀ ਵਿਤਕਰੇ ਸੀ ਵੀ ਜਿਹੜੇ ਗਰੀਬਾਂ ਲੋਕਾਂ ਨਾਲ, ਛੋਟੀ ਜਾਤ ਵਾਲਿਆਂ ਨਾਲ, ਤੇ ਉਹੀ ਵਿਤਕਰੇ ਦੇਖ ਲਓ ਵੀ ਅੱਜ ਸਿੱਖਾਂ ਦੇ ਵਿੱਚ ਚੱਲਣ ਡਏ ਆ। ਵੀ ਗਰੀਬ ਬੰਦੇ ਨੂੰ, ਮਾੜੀ ਜਾਤ ਵਾਲੇ ਨੂੰ, ਨੀਵੀਂ ਜਾਤ ਵਾਲੇ ਨੂੰ ਗੁਰੂ ਘਰਾਂ ਵਿੱਚ ਨਹੀਂ ਵੜਨ ਦਿੱਤਾ ਜਾਂਦਾ। ਤੇ ਉਸ ਟਾਈਮ ਪਹਿਲਾਂ ਦੀਆਂ ਗੱਲਾਂ ਜੇ ਆਪਾਂ ਲਾ ਲਈਏ ਤੇ ਇਹੋ ਹੀ ਬ੍ਰਾਹਮਣ ਦਾ ਸੀਗਾ ਵੀ ਬ੍ਰਾਹਮਣ ਨੇ ਚਾਰ ਵਰਨ ਬਣਾਏ ਸੀਗੇ, ਕਸ਼ੱਤਰੀ, ਵੈਸ਼, ਸ਼ੂਦਰ ਤੇ ਬ੍ਰਾਹਮਣ। ਆਪਣੇ ਆਪ ਨੂੰ ਇਹਨੇ ਉੱਚ ਕੋਟੀ ਦਾ ਸਮਝਿਆ ਸੀ। ਤੇ ਉਸੇ ਹਿਸਾਬ ਨਾਲ ਪੰਜਾਬ ਦੇ ਵਿੱਚ ਵੀ ਇਹੋ ਹੀ ਕੰਮ ਕੀਤਾ ਗਿਆ ਵਾ ਵੀ ਸਿੱਖ ਇੱਕ ਵੱਖਰੀ ਕੌਮ ਆ, ਸਿੱਖ ਕੋਈ ਵੱਖਰੀ ਕੌਮ ਨਹੀਂ। ਜਿਵੇਂ ਅਸੀਂ ਕਹਿ ਦਿੰਦੇ ਨਾ ਵੀ ਆਮ ਆਦਮੀ ਪਾਰਟੀ ਆ ਜਿਹੜੀ, ਉਹ BJP ਦੀ ਬੀ ਟੀਮ ਆ, ਉਸੇ ਤਰ੍ਹਾਂ ਵੀ ਇਹ ਵੀ ਹਿੰਦੂਆਂ ਦੀ, ਬ੍ਰਾਹਮਣਾਂ ਦੀ ਬੀ ਟੀਮ ਆ ਜਿਹੜੀ ਸਿੱਖ ਕੌਮ ਆ। ਤੇ ਹੁਣ ਕਿੱਥੇ ਗਈਆਂ ਢਾਡਣਾਂ? ਤੇ ਆਹ ਜਿਹੜੇ ਢਾਡੀ ਮਿੰਟੋ ਮਿੰਟ ਲਾਈਵ ਹੋ ਜਾਂਦੇ ਆ ਹੋਰਾਂ ਤੇ ਗੱਲਾਂ ਤੇ, ਤਾਂ ਨਾ ਇਹ ਕਦੀ ਬਲਾਤਕਾਰ ਦੇ ਤੇ ਬੋਲੇ, ਨਾ ਕਦੀ ਆ ਗੁਰਦੁਆਰਿਆਂ ਦੇ ਵਿੱਚ ਜਿਹੜਾ ਕੰਮ ਹੋਇਆ ਕਦੀ ਇਹ ਬੋਲੇ, ਕਿਉਂਕਿ ਇਹਨਾਂ ਦੀਆਂ ਸਟੇਜਾਂ ਲੱਗਦੀਆਂ, ਰੋਟੀਆਂ ਚੱਲਦੀਆਂ ਇਹਨਾਂ ਚੱਕਰਾਂ ਤੋਂ। ਇਹ ਇਹਨਾਂ ਦੇ ਖਿਲਾਫ ਨਹੀਂ ਬੋਲ ਸਕਦੇ, ਕਿਉਂਕਿ ਇਹਨਾਂ ਨੂੰ ਵੀ ਖੁਦ ਨੂੰ ਪਤਾ ਵੀ ਅਸੀਂ ਉਹਨਾਂ ਦਾ ਹੀ ਹਿੱਸਾ ਵਾਂ, ਕਿਉਂਕਿ ਤਾਂ ਕਰਕੇ ਇਹ ਲੁੱਟਣ ਨੂੰ ਬੈਠੇ ਆ ਸਿਰਫ। ਹੁਣ ਤੁਸੀਂ ਇੱਕ ਹਿਸਾਬ ਲਾ ਲਓ ਵੀ ਕਿਸੇ ਨੂੰ ਕੀ, ਜੇ ਸਾਨੂੰ ਆਪਣੇ ਘਰ ਦੇ ਵਿੱਚ ਹੀ ਸਹੀ ਸਲਾਮਤ ਜੋ ਕੁਛ ਹੱਕ ਆ ਸਾਡੇ ਉਹ ਮਿਲਦੇ ਹੋਣ, ਤੇ ਅਸੀਂ ਦੂਸਰੇ ਬੰਦੇ ਦੀ ਕਿੱਦਾਂ ਸਲਾਹ ਲੈਣ ਜਾਵਾਂਗੇ? ਵੀ ਅਸੀਂ ਦੂਸਰੇ ਬੰਦੇ ਨੂੰ ਤੇ ਗੱਲ ਦਾ ਕਿਸੇ ਦਾ ਪਤਾ ਵੀ ਨਹੀਂ ਲੱਗਣ ਦੇਵਾਂਗੇ ਵੀ ਸਾਡੇ ਘਰ ਦੇ ਵਿੱਚ ਚੱਲਦਾ ਕੀ ਆ।
ਇਹੋ ਹੀ ਆ ਨਾ ਵੀ ਜੇ ਸਨਾਤਨੀਅਤ ਨਹੀਂ ਮੈਂ ਕਹਾਂਗਾ, ਕਿਉਂਕਿ ਸਨਾਤਨੀਏ ਤੇ ਅਸੀਂ ਸਾਰੇ ਲੋਕ ਸਨਾਤਨੀਏ ਹੀ ਆ। ਹਿੰਦੂ ਵੀ ਸਨਾਤਨੀਏ ਵਾ, ਸਿੱਖ ਵੀ ਸਨਾਤਨੀਏ ਆ, ਈਸਾਈ ਵੀ ਸਨਾਤਨੀਏ ਆ, ਕਿਉਂਕਿ ਹਮੇਸ਼ਾ ਅਸੀਂ ਇਹੋ ਸੁਣਿਆ ਨਾ ਵੀ ਆਤਮਾ ਜਿਹੜੀ ਆ ਨਾ, ਉਹ ਅਮਰ ਆ, ਉਹ ਨਹੀਂ ਮਰਦੀ। ਇਹ ਪਤਾ ਨਹੀਂ ਅਸੀਂ ਕਦੋਂ ਕਦੇ ਭਟਕਦੇ ਫਿਰਦੇ ਆ ਵੀ ਅਸੀਂ ਸਨਾਤਨੀਏ ਹੀ ਆ ਸਾਰੇ। ਇਹ ਜਿਹੜਾ ਹਿੰਦੂ ਧਰਮ ਆ ਨਾ, ਅਗਰ ਜੇ ਹਿੰਦੂ ਧਰਮ ਸਹੀ ਹੁੰਦਾ, ਠੀਕ ਹੁੰਦਾ, ਤੇ ਕੋਈ ਮਜਾਲ ਕੀ ਸੀ ਯਾਰ ਮੁਸਲਮਾਨ ਧਰਮ ਖੜ੍ਹਾ ਹੋ ਜਾਂਦਾ ਭਾਰਤ ਦੇ ਵਿੱਚ, ਜੇ ਚੰਗਾ ਹੁੰਦਾ। ਇਹ ਹਿੰਦੂ ਧਰਮ ਜਿਹੜਾ ਉਹ ਚੰਗਾ ਨਹੀਂ ਸੀ, ਤਾਂ ਕਰਕੇ ਲੋਕ ਵੱਡੀ ਗਿਣਤੀ ਦੇ ਵਿੱਚ ਮੁਸਲਮਾਨ ਬਣਦੇ ਜਾ ਰਹੇ ਸੀ। ਤੇ ਅੱਜ ਕਥਾਵਾਚਕ ਸਟੇਜਾਂ ਤੋਂ ਬੋਲਣ ਡਏ ਆ ਵੀ ਲੋਕ ਜਿਹੜੇ ਆ ਨਾ, ਉਹ ਈਸਾਈ ਬਣੀ ਜਾਂਦੇ ਆ। ਪੰਜਾਬ ਜਿਹੜਾ ਸਾਰਾ ਈਸਾਈਆਂ ਦਾ ਹੋ ਗਿਆ। ਉਹ ਕਿਉਂ ਹੋ ਗਿਆ? ਕਿਉਂਕਿ ਹਿੰਦੂ ਧਰਮ ਸਹੀ ਨਹੀਂ ਸੀ, ਤਾਂ ਕਰਕੇ ਲੋਕ ਮੁਸਲਮਾਨ ਬਣੇ ਸੀ। ਤੇ ਜਦੋਂ ਇਹਨਾਂ ਨੂੰ ਡਰ ਪੈ ਗਿਆ ਨਾ ਹਿੰਦੂ ਧਰਮ ਨੂੰ ਵੀ ਲੋਕ ਮੁਸਲਮਾਨ ਬਣਦੇ ਜਾਂਦੇ ਆ, ਉਦੋਂ ਫਿਰ ਇਹਨਾਂ ਨੇ ਸਿੱਖ ਧਰਮ ਸ਼ੁਰੂ ਕੀਤਾ ਸੀਗਾ ਵੀ ਜਿਹੜੇ ਮੂਰਤੀ ਪੂਜਾ ਨਹੀਂ ਕਰਦੇ ਤੇ ਉਹ ਚਲੋ ਗੁਰੂ ਗ੍ਰੰਥ ਸਾਹਿਬ ਜੀ ਵੱਲ ਲਾ ਦਿਓ। ਉਹ ਫਿਰ ਇਹਨਾਂ ਨੇ ਆਪਣੀ ਕਹਾਣੀ ਘੜ ਕੇ ਸਾਰਾ ਕੁਛ ਸਾਡੇ ਅੱਗੇ ਰੱਖੀਆਂ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਗਏ ਅਸੀਂ। ਲੇਕਿਨ ਕੰਮ ਤਾਂ ਅਸੀਂ ਕੀ ਕਰਦੇ ਹਾਂ? ਉੱਥੇ ਵੀ ਪੂਜਾ ਤੇ ਕਰਦੇ ਆ ਨਾ, ਟੇਕਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥੇ ਹੀ ਆ ਨਾ ਇਹ। ਸਾਨੂੰ ਤਾਂ ਪਤਾ ਹੀ ਨਹੀਂ ਨਾ ਕੀ ਲਿਖਿਆ ਵਿੱਚ। ਸਿਰਫ ਕੀ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ ਉਹ ਇਹ ਸਾਨੂੰ ਦੱਸਦੇ ਨਹੀਂ। ਸਾਨੂੰ ਇਹਨਾਂ ਨੇ ਕੀ ਦਿੱਤੀ ਆ? ਪੰਜ ਬਾਣੀਆਂ ਬਣਾ ਕੇ ਦੇ ਦਿੱਤੀਆਂ ਵੀ ਆਹ ਪੰਜ ਬਾਣੀਆਂ ਡੇਲੀ ਪੜ੍ਹੋ, ਪੜ੍ਹੋ ਤੁਸੀਂ। ਹੁਣ ਜਾਪ ਸਾਹਿਬ ਆਪਾਂ ਲਾ ਲਈਏ ਵੀ ਜਾਪ ਸਾਹਿਬ ਜਿਹੜਾ ਵਾ, ਉਹ ਤਾਂ ਪੜ੍ਹ ਕੇ ਲੱਗਦਾ ਹੀ ਇੱਦਾਂ, ਮੈਂ ਵੀ ਇੱਕ ਦੋ ਵਾਰੀ ਦੇਖਿਆ ਪੜ੍ਹ ਕੇ, ਜਾਣੀ ਕਿ ਮੈਂ ਲਾਜ਼ਮੀ ਨਹੀਂ ਪੜ੍ਹਿਆ। ਜਾਪ ਸਾਹਿਬ ਤੇ ਇੱਦਾਂ ਲੱਗਦਾ ਵੀ ਜਿੱਦਾਂ ਗੋਬਿੰਦ ਚਾਲੀਸਾ ਹੁੰਦਾ, ਵੀ ਜਿੱਦਾਂ ਇਹਨਾਂ ਨੇ ਚਾਲੀਸਾ ਬਣਾਇਆ ਪਿਆ, ਸ਼ਿਵ ਹਨੂਮਾਨ ਚਾਲੀਸਾ, ਉਹ ਇੱਦਾਂ ਹੀ ਲੱਗਦਾ ਵੀ ਜਿੱਦਾਂ ਗੋਬਿੰਦ ਚਾਲੀਸਾ ਹੁੰਦਾ। ਅਗਰ ਜੇ ਸਿੱਖ ਧਰਮ ਸਹੀ ਹੁੰਦਾ ਤੇ ਅੱਜ ਨੂੰ ਜੇ ਈਸਾਈ ਧਰਮ ਲੋਕੀ ਬਣ ਰਹੇ ਆ ਨਾ ਲੋਕੀ ਈਸਾਈ, ਤੇ ਫਿਰ ਇਹ ਧਰਮ ਨਾ ਖੜ੍ਹਾ ਹੁੰਦਾ, ਲੋਕੀ ਇਸ ਧਰਮ ਦੇ ਵਿੱਚ ਨਾ ਜਾਂਦੇ। ਕਿਉਂਕਿ ਹੁਣ ਲੋਕਾਂ ਨੂੰ ਅਸਲੀਅਤ ਪਤਾ ਲੱਗਦੀ ਜਾਂਦੀ ਇਹਨਾਂ ਦੀ ਵੀ ਜਿੱਦਾਂ ਦੇ ਵਿਤਕਰੇ ਸਾਡੇ ਨਾਲ ਹਿੰਦੂ ਧਰਮ ਦੇ ਵਿੱਚ ਹੋਣ ਡਏ ਸੀ, ਉੱਦਾਂ ਦੇ ਹੀ ਵਿਤਕਰੇ ਸਾਡੇ ਨਾਲ ਸਿੱਖ ਧਰਮ ਦੇ ਵਿੱਚ ਹੋਣ ਡਏ ਆ, ਤਾਂ ਲੋਕੀ ਉੱਧਰਲੇ ਪਾਸੇ ਨੂੰ ਜਾਈ ਜਾਂਦੇ ਆ। ਲੇਕਿਨ ਅਸੀਂ ਸਿਰਫ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਕਿਉਂ ਜਾਣ ਡੇ ਆ, ਲੇਕਿਨ ਅਸੀਂ ਆਪਣੇ ਆਪ ਨੂੰ ਨਹੀਂ ਸੁਧਾਰ ਰਹੇ ਵੀ ਸਾਡੇ ਵਿੱਚ ਕਮੀਆਂ ਕੀ ਆ, ਵੀ ਕਿਉਂ ਲੋਕੀ ਧਰਮ ਚੇਂਜ ਕਰ ਰਹੇ ਆ।
ਕਿਉਂਕਿ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਉਧਰ ਮੂਰਤੀ ਪੂਜਾ ਸੀ ਤੇ ਇੱਧਰ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਵਾ। ਵਿਤਕਰੇ ਉਧਰ ਵੀ ਚੱਲਦੇ ਸੀ ਤੇ ਇੱਧਰ ਵੀ ਚੱਲਦੇ ਆ, ਵੀ ਤੂੰ ਨੀਵੀਂ ਜਾਤ ਦਾ ਵਾ, ਭਾਂਡੇ ਵੱਖਰੇ ਰੱਖਣੇ, ਉਹ ਕਰਨੇ। ਇਹ ਸਿਰਫ ਤੇ ਸਿਰਫ ਕੀ ਆ, ਇਹ ਸਾਡੀਆਂ ਲੜਾਈਆਂ ਬਣਾਈਆਂ ਗਈਆਂ, ਝਗੜੇ ਬਣਾਏ ਗਏ ਆ, ਹੋਰ ਕੱਖ ਵੀ ਨੀਗਾ। ਲੜਨਾ ਇਹਨਾਂ ਨੇ ਆਪ ਨੀਗਾ, ਸਾਨੂੰ ਲੜਾਉਣਾ। ਹੁਣ ਧਰਮ ਕਿਹਨਾਂ ਨੇ ਚੇਂਜ ਕੀਤੇ ਆ? ਜੇ ਮੁਸਲਮਾਨ ਧਰਮ ਖੜਾ ਹੋਇਆ ਵਾ ਤੇ ਉਹ ਕਿਸੇ ਬ੍ਰਾਹਮਣ ਨੇ ਧਰਮ ਤੇ ਨਹੀਂ ਆਪਣਾ ਬਦਲਿਆ, ਬਦਲਿਆ ਤਾਂ ਸ਼ੂਦਰ ਨੇ ਹੀ ਆ ਨਾ ਆਪਣਾ ਧਰਮ। ਸ਼ੂਦਰ ਹੀ ਹਮੇਸ਼ਾ ਦੂਸਰੇ ਧਰਮ ਦੇ ਵਿੱਚ ਜਾਂਦਾ, ਹੋਰ ਨਹੀਂ ਕੋਈ ਜਾਂਦਾ। ਹੁਣ ਜੇ ਆਪਾਂ ਕਹਿੰਦੇ ਆ ਵੀ ਈਸਾਈ ਧਰਮ ਬਹੁਤ ਜ਼ਿਆਦਾ ਵੱਧ ਗਿਆ ਵਾ, ਹੁਣ ਈਸਾਈ ਧਰਮ, ਸਿੱਖ ਥੋੜ੍ਹਾ ਈਸਾਈ ਧਰਮ ਬਣਨ ਡਏ ਆ। ਈਸਾਈ ਤਾਂ ਉਹੀ ਬਣਦੇ ਆ ਵੀ ਜਿਹੜੇ ਸ਼ੂਦਰ ਆ, ਜਿਨ੍ਹਾਂ ਦੀ ਇਹਨਾਂ ਧਰਮਾਂ ਦੇ ਵਿੱਚ ਕੋਈ ਪੁੱਛ ਦੱਸ ਨਹੀਂ ਗੀ। ਲੇਕਿਨ ਭਾਈ ਠੀਕ ਆ, ਉੱਧਰੋਂ ਇੱਜ਼ਤ ਮਿਲਦੀ ਆ, ਅਗਲੇ ਉੱਧਰ ਜਾਈ ਜਾਂਦੇ ਆ। ਅਗਲਿਆਂ ਨੇ ਇਹ ਨਹੀਂ ਵੀ ਗੱਲ ਵੀ ਲਾਲਚ ਦਾ ਕਰਕੇ ਲੋਕੀ ਜਾਂਦੇ ਆ ਵੀ ਧਰਮ ਚੇਂਜ ਕੀਤੇ ਆ। ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਆ, ਸਾਨੂੰ ਪਤਾ ਹੀ ਆ ਵੀ ਲਾਲਚ ਦਾ ਕਰਕੇ ਨਹੀਂ ਧਰਮ ਚੇਂਜ ਕਰਨ ਦੇ, ਉਹ ਧਰਮ ਚੇਂਜ ਕਰਦੇ ਆ ਇਸੇ ਕਰਕੇ ਵੀ ਇਸ ਧਰਮਾਂ ਦੇ ਵਿੱਚ ਕੋਈ ਇੱਜ਼ਤ ਨਹੀਂ ਮਾੜੇ ਬੰਦੇ ਦੀ, ਵੀ ਇਹਨਾਂ ਧਰਮਾਂ ਦੇ ਵਿੱਚ ਸਿਰਫ ਤੇ ਸਿਰਫ ਕੀ ਆ, ਵਿਤਕਰੇ ਆ, ਵੀ ਤੂੰ ਛੋਟੀ ਜਾਤ ਦਾ, ਤੂੰ ਉਹ ਜਾਤ ਦਾ, ਵੀ ਇਹ ਜਾਤਾਂ ਪਾਤਾਂ। ਬਸ ਜਿੰਨਾ ਚਿਰ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਨਾ ਨਿਕਲਣਗੇ ਤੇ ਓਨਾ ਚਿਰ ਅਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ, ਕਦੇ ਵੀ ਆਪਣੇ ਹੱਕ ਸਰਕਾਰਾਂ ਕੋਲੋਂ ਨਹੀਂ ਲੈ ਸਕਦੇ, ਕਿਉਂਕਿ ਹੱਕ ਸਾਡੇ ਸਰਕਾਰਾਂ ਨੱਪ ਕੇ ਬੈਠੀਆਂ। ਅਸੀਂ ਸਿਰਫ ਤੇ ਸਿਰਫ ਕੀ ਆ, ਧਰਮਾਂ ਦੇ ਪਿੱਛੇ ਲੜਨ ਡਏ ਆ, ਧਰਮਾਂ ਦੇ ਪਿੱਛੇ ਲੱਗੇ ਹੋਏ ਆ ਵੀ ਸ਼ਾਇਦ ਖਰੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਸੁਣ ਲੈਣੀ ਆ, ਸ਼ਾਇਦ ਸ਼ਿਵ ਜੀ ਨੇ ਸਾਡੀ ਸੁਣ ਲੈਣੀ ਆ, ਸ਼ਾਇਦ ਮੁਹੰਮਦ ਸਾਹਿਬ ਨੇ ਸਾਡੀ ਸੁਣ ਲੈਣੀ ਆ, ਸ਼ਾਇਦ ਯਿਸੂ ਨੇ ਸਾਡੀ ਸੁਣ ਲੈਣੀ ਆ। ਸੁਣਨੀ ਕਿਸੇ ਨੇ ਵੀ ਨਹੀਂ ਗੀ ਇੱਥੇ। ਇਹ ਤੇ ਸਿਰਫ ਤੇ ਸਿਰਫ ਸਾਨੂੰ ਇਹਨਾਂ ਨੇ ਮਗਰ ਲਾਇਆ ਹੋਇਆ।